ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਮਹਿੰਦਰਾ ਟਰੈਕਟਰ ਫਤਿਹਗੜ੍ਹ ਸਾਹਿਬ ਪਹੁੰਚੇ ਜੀ। ਅੱਜ ਆਪਣੇ ਵਾਲਾ ਟਰੈਕਟਰ ਪਹੁੰਚਿਆ ਜੀ ਇੱਥੇ ਛੇ ਸੌ ਪਚਵੰਜਾ। ਇਹਦੀ ਹੋਈ ਆ ਸਰਵਿਸ ਤੇ ਤੇਲ ਤੂਲ ਬਦਲੀ ਹੋਇਆ। ਤੁਹਾਨੂੰ ਦਿੰਦੇ ਆ ਸਾਰੀ ਡਿਟੇਲ ਵੀ ਕਿੰਨੇ ਕੁ ਚ ਕੁੱਲ ਸਰਵਿਸ ਹੁੰਦੀ ਹੈ tractor the comparison to other tractor, ਹਨਾ, ਜਿਵੇਂ ਮਾਰਕੀਟ ਦੇ ਵਿੱਚ ਹੋਰ ਆ। ਜਸਟ ਆਈਡੀਆ ਆਈਡੀਆ ਦਵਾਂਗੇ ਆਪਾਂ ਸਿਰਫ ਵੀ ਕਿੰਨੇ ਕੁ ਪੈਸਿਆਂ ਦਾ ਫਰਕ ਪੈਂਦਾ ਜਿਹੜਾ, ਠੀਕ ਹੈ ਜੀ। ਕਿੰਨੇ ਲੀਟਰ ਤੇਲ ਪੈਂਦਾ, ਕਿਹੜਾ ਤੇਲ ਵਰਤਦੀ ਹੈ ਕੰਪਨੀ, ਕੀ ਕੀ ਸਰਵਿਸ ਦੇ ਵਿੱਚ ਕਰਦੇ ਆ। ਸੋ ਟਰੈਕਟਰ ਆਪਣਾ ਦੁਬਾਰਾ ਤੇ ਸਟਾਰਟ ਹੋ ਗਿਆ ਤੇਲ ਤੂਲ ਪੈ ਕੇ, ਤੇ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਿੰਦੇ ਆ। ਇਹ ਹੈ ਜੀ ਛੇ ਸੌ ਪਚਵੰਜਾ C R D, ਦੋ ਹਜ਼ਾਰ ਬਾਈ ਮਾਡਲ ਹੈ ਆਪਣਾ, ਦਸੰਬਰ ਦਾ ਬਾਈ ਦਾ। ਚੰਨੀ ਸੇਠ, ਠੀਕ ਹੈ। ਉਹ ਇਹਦੇ ਟਰਬੋ ਟਰਬੋ ਬੜੀ ਕਰ ਦੋ, ਟਰਬੋ ਬੜੀ ਲਾ ਦਈਏ ਇਹਨੂੰ।
ਹੈ ਟਰਬੋ ਟਰਬੋ ਹੁਣ ਲੱਗੀ ਵੀ ਰਹੇਗੀ, ਇਹਦੇ ਉੱਪਰ ਨੂੰ ਕੀ ਲਾਵਾਂਗੇ?
ਹਾਂ, ਇੱਕ ਬੜੀ ਲਾ। ਹਾਂ, ਗੋਂਦਾ ਪੂਰਾ
ਪੂਰਾ ਕਾ ਪਾਉਂਦਾ।
ਕਰੋ ਬੰਦ ਫਿਰ ਇਹਨੂੰ।
ਬੰਦ ਕਰ ਦੋ ਫੁੱਲ।
ਹੋਰ ਸੁਣਾਓ, ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਅੱਛਾ, ਪਹਿਲਾਂ ਤੇਲ ਤੂਲ ਦੱਸੋ, ਕਿੰਨੇ ਲੀਟਰ ਤੇਲ ਪੈਂਦਾ ਜੀ ਇਹਦੇ ਚ?
ਗਿਆਰਾਂ ਲੀਟਰ ਪੈਂਦਾ ਜੀ।
ਗਿਆਰਾਂ।
ਹਾਂਜੀ।
ਤੇ ਕਿੰਨੇ ਘੰਟਿਆਂ ਬਾਅਦ ਸਰਵਿਸ ਹੁੰਦੀ ਹੈ ਟਰੈਕਟਰ ਦੀ?
ਇਹ ਚਾਰ ਸੌ ਘੰਟੇ ਬਾਅਦ ਹੁੰਦੀ ਹੈ।
ਜ਼ਰੂਰੀ ਹੈ ਵੀ ਚਾਰ ਸੌ ਜਾਂ ਉੱਪਰ ਥੱਲੇ ਵੀ ਹੋ ਸਕਦਾ ਵਾ?
ਥੋੜੀ ਬਾਲੀ ਹੋ ਜੇ ਕੋਈ ਫਰਕ ਨਹੀਂ ਪੈਂਦਾ।
ਜੇ ਬੰਦਾ ਚਾਹਵੇ ਵੀ C R D ਦੀ ਮੈਂ ਘਰਾਂ ਕਰ ਲਵਾਂ, ਘਰਾਂ ਕਰ ਸਕਦਾ ਕਿ ਨਹੀਂ?
ਜ਼ਰੂਰ ਕਰ ਸਕਦੇ।
ਵੀ ਜਿਵੇਂ ਹੋਰ ਕੰਪਨੀ ਦੇ ਟਰੈਕਟਰ, ਅਗਲਾ ਕਹਿੰਦਾ ਵੀ ਨਹੀਂ ਯਾਰ, ਏਜੰਸੀ ਵਾਲੇ ਡਰਾ ਦਿੰਦੇ ਆ, ਕਹਿੰਦੇ ਨੇ ਵੀ ਨਹੀਂ ਘਰਾਂ ਨਹੀਂ, ਵੀ ਘਰੇ ਕਰ ਸਕਦੇ ਆਪਾਂ।
ਨਹੀਂ ਨਹੀਂ ਨਹੀਂ, ਕੋਈ ਫਰਕ ਨਹੀਂ ਪੈਂਦਾ, ਕਰ ਸਕਦੇ ਹਾਂ ਕੋਈ।
ਕੀ ਕੁਝ ਚੇਂਜ ਹੁੰਦਾ? ਆਜੋ ਮਾੜਾ ਜਿਹਾ ਥੱਲੇ ਨੂੰ, ਸਾਨੂੰ ਦੱਸੋ। ਨਾਲੇ
ਹੋ
ਇਹਦਾ ਜਿਹੜਾ ਮੂਹਰੇ ਵਾਲੇ ਹਿੱਸੇ ਦਾ ਵੀ ਤੇਲ ਤੁਲ ਕਹਿੰਦੇ ਹੁੰਦੇ, ਉਹ ਵੀ ਤੁਸੀਂ ਚੈੱਕ ਕਰਦੇ ਹੋ ਸਰਵਿਸ ਦੇ ਵਿੱਚ?
ਪਰ ਇਹ ਲੋੜ ਤਾਂ ਪੈਂਦੀ ਨਹੀਂ। ਇਹ ਕਿਹੜਾ ਨ- ਇਹ ਮਤਲਬ ਆਇਆ, ਜੇ ਸੀਲ ਲੀਕ ਹੋਊਗੀ ਫੇਰ ਲੋੜ ਪੈਣੀ ਹੈ, ਨਹੀਂ ਤਾਂ ਜ਼ਰੂਰਤ ਨਹੀਂ ਪੈਂਦੀ।
ਅੱਛਾ, ਸੀਲ ਦਾ ਪੂਰਾ ਤਾਂ ਹੀ ਤਾਂ ਹੀ ਲੋਡ ਪੈਣੀ ਹੈ। ਅੱਛਾ, ਹੁਣ ਦੱਸੋ ਇਹਦਾ ਫਿਲਟਰਾਂ ਤੋਂ ਦੱਸੋ ਫਿਰ ਸਾਨੂੰ ਕਿਹੜਾ ਕਿ ਤੇਲ ਤੁਲ ਕਿੱਥੇ ਹੈ ਜੀ, ਬਾਲਟੀ ਕਿਹੜਾ ਯੂਜ਼ ਕਰਦੇ ਹੋ ਇਹ 'ਚ?
ਆਪਣਾ ਮਹਿੰਦਰਾ ਦਾ ਹੀ।
ਅੱਛਾ, ਮਹਿੰਦਰਾ ਦਾ।
ਹਾਂ,
ਜਿਹੜਾ ਦੂਜਾ ਅਰਜਨਾ ਚ ਪੈਂਦਾ, ਨੋਵੋ ਚ ਪੈਂਦਾ ਹੈ, ਜਿਹੜੇ ਸਾਦੇ ਇੰਜਣਾ, ਉਹੀ ਸੇਮ ਤੇਲ ਪੈਂਦਾ ਕਿ ਇਹਦਾ ਫਿਰ
ਸੇਮ ਸੇਮ ਇਹੀ ਆਪਣੇ ਮਹਿੰਦਰਾ ਦਾ ਹੀ ਪੈਣਾ ਇਹਦੇ ਚ ਤਾਂ।
ਮਹਿੰਦਰਾ ਦੀ ਬ੍ਰਾਂਡਿੰਗ ਚ ਪੈਣਾ। ਗਿਆਰਾਂ ਲੀਟਰ ਤੇਲ ਪੈ ਗਿਆ।
ਗਿਆਰਾਂ ਲੀਟਰ ਹਾਂ,
ਹਾਂ, ਉਹ ਰਿਹਾ, ਠੀਕ ਹੈ ਜੀ। ਤੇ ਫਿਲਟਰ ਉੱਥੇ ਰੱਖ ਦੋ ਜੀ ਅੰਦਰ। ਅੱਛਾ ਜੀ, ਆ ਆ ਕੀ ਆ ਗਿਆ ਜੀ ਇਹਦਾ?
ਇਹ ਵੀ ਡਬਲ ਡੀਜ਼ਲ ਫਿਲਟਰ ਹੈ ਇਹ।
ਅੱਛਾ, ਇਹ ਡੀਜ਼ਲ ਫਿਲਟਰ ਆ ਗਿਆ, ਠੀਕ ਹੈ।
ਹਾਂ, ਆਹ ਵੀ ਡੀਜ਼ਲ ਫਿਲਟਰ ਹੈ।
ਜੇ ਮੰਨ ਲਓ ਹਵਾ ਹੁਵਾ ਲੰਦਾ, ਹਵਾ ਕਿਵੇਂ ਨਿਕਲੂ ਇਹਦੀ?
ਆ ਦੇਖੋ, ਅੰਦਰਲੇ ਪਾਸੇ ਇੱਕ ਦਸ ਨੰਬਰ ਬੋਲਟ ਲਾਇਆ ਹੋਇਆ।
ਇਹ ਆ ਫਿਲਟਰ ਦੇ।
ਹਾਂ ਨਾ, ਇਹ ਬਦਲੀ ਨਹੀਂ ਕਰਿਆ ਹੈਗਾ, ਇੱਕੋ ਹੀ ਬਦਲੀ ਕਰਿਆ।
ਹੁਣ ਤੁਸੀਂ ਇਹ ਬਦਲਿਆ ਇਹ? ਅੱਛਾ, ਇੱਕੋ ਬਦਲੀ ਕਰਿਆ, ਠੀਕ ਹੈ।
ਹਾਂ, ਹੁਣ
ਜਿਵੇਂ ਹਵਾ ਹੁਵਾ ਲੈ, ਹਵਾ ਕਿਵੇਂ ਨਿਕਲੂਗੀ ਟਰੈਕਟਰ ਦੀ?
ਆਹ ਦੇਖੋ, ਆਹ ਉੱਪਰਲੇ ਪਾਸੇ ਆਪਾਂ ਲਾਇਆ ਹੋਇਆ ਆਪਾਂ ਆ ਆਹ ਲਾਇਆ ਹੋਇਆ ਆਹ ਹੁੰਦਾ।
ਹਾਂ, ਨਟ ਆ ਗਿਆ ਜੀ। ਅੱਛਾ, ਇਹ ਪ੍ਰੈਸ ਹੁੰਦਾ, ਇਹ ਇਹ ਫਿਲਟਰ ਦੇ ਵਿੱਚ ਪ੍ਰੈਸ ਹੋਈ ਜਾਣਾ ਇਹਨੇ, ਮਤਲਬ ਇਹਨੇ ਪ੍ਰੈਸ ਹੋ ਜਾਣਾ, ਠੀਕ ਹੈ।
ਹਾਂ ਆਹ ਦੇਖੋ ਨਾ ਇਹ।
ਹੁਣ ਕਿਹੜਾ ਹੋਗਾ, ਭਰਿਆ ਵਾ ਪੂਰਾ ਇਹ।
ਹਾਂ ਹਾਂ, ਟਾਈਟ ਹੋ ਗਿਆ ਨਾ ਇਹ, ਅੰਦਰੋਂ ਆਹ ਹਵਾ ਕੱਢ ਦੇਣੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਤੇਲ ਇਹਦਾ ਕਿੱਧਰ ਨੂੰ ਪੈਂਦਾ ਜੀ ਫਿਰ, ਮਗਲੈਲ ਹੈ ਜਿਹੜਾ?
ਤੇਲ ਆਹ ਦੇਖੋ ਜੀ, ਆਹ ਆਹ
ਅੱਛਾ, ਉਰੀ ਨੂੰ ਹੀ ਪੈਣਾ, ਠੀਕ ਹੈ, ਠੀਕ ਹੈ, ਠੀਕ ਹੈ। ਇੱਥੇ ਨੂੰ ਤੇਲ ਪੈ ਗਿਆ ਤੇ ਫਿਲਟਰ ਚ ਇੱਕ ਡੀਜ਼ਲ ਫਿਲਟਰ ਚੇਂਜ ਹੋ ਗਿਆ, ਹਨਾ?
ਇੱਕ ਮੋ- ਇੱਕ ਮੋਬਾਈਲ ਫਿਲਟਰ ਚੇਂਜ ਹੋ ਗਿਆ।
ਅੱਛਾ, ਇੱਕ ਮਗਲੈਲ ਫਿਲਟਰ ਚੇਂਜ ਹੋ ਗਿਆ। ਇਹ ਚ ਹਵਾ ਵੱਜੂਗੀ ਕਿ ਨਵਾਂ ਹੀ ਪਊਗਾ ਜੀ?
ਦੇਖਦੇ ਆ ਕਿਆ ਹਾਲਤ ਆ ਜੀ।
ਠੀਕ ਹੈ, ਭਰਿਆ ਵਾ ਹੁਣ ਫਿਲਹਾਲ ਪੂਰਾ ਇਹ। ਹਵਾ ਤਾਂ ਅਸੀਂ ਮਾਰ ਦਿੰਦੇ ਹਾਂ ਇਹ ਚ, ਬਹੁਤੀ ਤਾਂ ਅਸੀਂ ਉਹ ਕਰਦੇ ਨਹੀਂ। ਹੂੰ ਆ ਇਹ ਚ ਤਾਂ ਹਵਾ ਵੱਜਣੀ ਹੈ। ਤੇ ਇੱਧਰ ਮਗਲੈਲ ਫਿਲਟਰ ਕਿੱਧਰ ਹੈ ਜੀ ਇਹਦਾ?
ਅੱਛਾ, ਇੱਕ ਆਹ ਫਿਲਟਰ ਬਦਲੀ ਹੋਇਆ।
ਇਹ ਬਦਲੀ ਨਹੀਂ ਹੋਇਆ, ਇਹ ਸਾਫ਼ ਕਰਨਾ ਪੈਂਦਾ।
ਹਾਂਜੀ, ਇਹ ਕਿਹੜਾ ਜੀ
ਇਹ ਇੱਕ ਸਟੀਲ ਆਪਣੇ ਕਹਿੰਦਾ ਐਲੂਮੀਨੀਅਮ ਦਾ ਹੁੰਦਾ ਐਡਾ ਕੁ ਫਿਲਟਰ।
ਤੇ ਇਹ ਕਿਹੜੇ ਤੇਲ ਨੂੰ ਪੁਣਦਾ ਇਹ?
ਇਹ ਮ- ਆਪਣੇ ਮੁਗਲਾਂ ਨੂੰ, ਇੰਜਨ ਵਾਲੇ ਨੂੰ।
ਅੱਛਾ, ਮਗਲੈਲ ਨੂੰ। ਠੀਕ ਹੈ, ਠੀਕ ਹੈ। ਤੇ ਆਹ
ਆ ਇਹ ਇਹ ਬਦਲਣੀ ਕੰਮ ਆਪਣਾ ਆਪ ਕਰਨਾ ਪੈਂਦਾ ਜੀ।
ਇਹ ਬਦਲਤਾ।
ਹੂੰ।
ਠੀਕ ਹੈ, ਠੀਕ ਹੈ, ਇਹ ਬਦਲਤਾ। ਤੇ ਕੁੱਲ ਜੇ ਆਪਾਂ ਇੱਕ ਆਈਡੀਆ ਲਈਏ ਕੁੱਲ ਵੀ ਇਹਦਾ ਖਰਚਾ ਕਿੰਨਾ ਕੁ ਆਉਂਦਾ? ਚਾਰ ਪੰਜ ਹਜ਼ਾਰ ਦੇ ਵਿੱਚ ਵਿੱਚ ਆਉਂਦਾ, ਪੰਜ ਹਜ਼ਾਰ ਕ੍ਰੋਸ ਹੋ ਜਾਂਦੀ ਇਹਦੀ ਸਰਵਿਸ,
ਆ ਬਸ ਚੁਤਾਲੀ ਪੰਤਾਲੀ ਸੌ ਪੰਤਾਲੀ ਸੌ ਪੰਤਾਲੀ ਸੌ ਦੇ ਵਿੱਚ।
ਚਾਰ ਹਜ਼ਾਰ ਪੰਤਾਲੀ ਸੌ ਦੇ ਵਿੱਚ ਵਿੱਚ ਇਹਦੀ ਸਰਵਿਸ ਹੋ ਜਾਂਦੀ ਹੈ। ਸੋ ਇਹ ਹੈ ਬਈ ਮਹਿੰਦਰੇ ਦੀ ਜਣੀ ਸਰਵਿਸ ਚਾਰ ਹਜ਼ਾਰ ਪੰਤਾਲੀ ਸੌ। ਜਿਹੜੇ ਦੂਜੇ ਆ ਛੋਟੇ ਨੋਵੋ ਆ ਗਏ, ਜਿਵੇਂ ਉਹ ਖੜਾ ਅੰਦਰ ਛੋਟਾ, ਉਹ ਵੀ ਸੀ ਆਰ ਡੀ ਛੇ ਸੌ ਪਚਵੰਜਾ ਨਾ, ਜਿਹੜਾ ਛੇ ਸੌ ਪੰਜ ਆ ਗਏ ਉਹਨਾਂ ਦੀ ਸਰਵਿਸ ਕਿੰਨੇ ਕੁ ਦੀ ਹੁੰਦੀ?
ਉਹ ਵੀ ਸੀ ਆਰ ਡੀ ਹੈ। ਉਹ ਚ ਵੀ ਮਤਲਬ ਬਿਆਲੀ ਸੌ ਚਾਰ ਹਜ਼ਾਰ ਦੇ ਗੇੜ।
ਅਲਟਰਾ ਅਲਟਰਾ ਸੀਰੀਜ਼ ਆ ਗਈ ਜਿਹੜੀ।
ਹਾਂ ਹਾਂ, ਉਹੀ ਚਾਰ, ਉਹਦਾ ਦਸ ਲੀਟਰ ਤੇਲ ਪੈਂਦਾ।
ਅੱਛਾ ਹਾਂ ਠੀਕ, ਤੇਲ ਥੋੜਾ ਹੀ ਬੰਦ, ਫਰਕ ਥੋੜਾ ਜਿਹਾ ਗਿਆ।
ਉਹ 'ਚ ਦਸ ਲੀਟਰ ਪੈਂਦਾ ਜੀ, ਗਿਆਰਾਂ ਪੈ ਜਾਂਦਾ।
ਜਣੀ ਮਹਿੰਦਰੇ ਦੇ ਸਾਰੇ ਚਾਰ ਹਜ਼ਾਰ ਤੋਂ ਲੈ ਕੇ ਪੰਤਾਲੀ ਸੌ ਦੇ ਵਿੱਚ ਵਿੱਚ ਸਾਰਿਆਂ ਦੀ ਸਰਵਿਸ।
ਹਾਂਜੀ, ਜੇ ਜਿਹੜਾ ਸੱਤ ਸੌ ਪਚਵੰਜਾ ਉਹਦੀ ਵੀ ਪੰਜ ਹਜ਼ਾਰ ਰੁਪਈਆ ਲਾ ਲਓ।
ਅੱਛਾ ਉਹਦੇ
ਉਹ ਤੋਂ ਤੇਰਾਂ ਲੀਟਰ ਤੇਲ ਪੈਂਦਾ,
ਅੱਛਾ ਉਹਦੇ ਚੈਂਬਰ ਬੜਾ ਉਹਦਾ।
ਉਹਦਾ ਚੈਂਬਰ ਬੜਾ।
ਨਾਲੇ ਕਹਿੰਦੇ ਵੀ ਇੰਜਨ 'ਚ ਕੋਈ ਚੇਂਜ ਨਹੀਂ, ਜੇ ਫਰਕ ਹੈ ਤਾਂ ਹੋਊਗਾ ਈਸੀਐਮ ਦਾ ਫਰਕ ਹੈ।
ਨਹੀਂ ਨਹੀਂ ਫਰਕ
ਅੱਛਾ, ਇੰਜਨ ਦਾ ਫਰਕ, ਚੈਂਬਰ 'ਚ ਫਰਕ ਹੈ ਨਾ।
ਹੈ ਚਾਹੀਏ, ਚੈਂਬਰ 'ਚ ਵੀ ਫਰਕ ਆ। ਹੂੰ ਤੇਰਾਂ ਲੀਟਰ ਪੈਂਦਾ, ਇਹ 'ਚ ਗਿਆਰਾਂ ਪੈਂਦਾ।
ਇਹ 'ਚ ਗਿਆਰਾਂ ਲੀਟਰ ਪੈਂਦਾ। ਸੋ ਬਈ ਮੈਂ ਹੁਣ ਉਹਦੀ ਦੂਜੇ ਦੀ ਆਪਾਂ ਨੇ ਨਵੇਂ ਹਾਲੈਂਡ ਦੀ ਵੀ ਸਰਵਿਸ ਕਰਾਈ ਤੀ, ਉਹਦੀ ਤਕਰੀਬਨ ਪੰਜ ਹਜ਼ਾਰ ਦੇ ਲਗਭਗ ਉਹਦੀ ਸਰਵਿਸ ਗਈ ਹੈ, ਜਿਹੜਾ ਸਾਦਾ ਇੰਜਨ ਵਾਲਾ ਹਨਾ। ਮੈਨੂੰ ਸੀ ਆਰ ਡੀ ਦੀ ਨੌਲੇਜ ਨਹੀਂ। ਤੇ ਆਪਣੇ ਇਹਦੀ ਸਰਵਿਸ ਗਈ ਹੈ ਸੀ ਆਰ ਡੀ ਦੀ ਚੁਤਾਲੀ ਸੌ ਰੁਪਏ ਦੀ ਹਨਾ, ਬਿਆਲੀ ਸੌ ਚੁਤਾਲੀ ਸੌ ਦੇ ਵਿੱਚ ਵਿੱਚ। ਸੋ ਬਾਕੀ ਅੱਗੇ ਕਰਦੇ ਹਾਂ ਜੀ ਬਲੌਗ ਕੰਟੀਨਿਊ, ਤੇ ਦੱਸਿਓ ਸੁਝਾਅ ਦੇ ਕੇ ਵੀ ਤੁਹਾਡੇ ਕੋਲੇ ਕਿਹੜੇ ਕਿਹੜੇ ਟਰੈਕਟਰਾਂ ਕਿੰਨੇ ਕੁ ਸਰਵਿਸ ਹੁੰਦੀ ਹੈ।
ਹਾਂ ਵੀ ਪਾ ਕੇ ਮੇਰੀ ਸੁਣ ਗੱਲ, ਜਿੱਦਣ ਮੈਂ ਮਸ਼ੀਨ ਲੈਣ ਜਾਣਾ ਹੈ ਉਦਣ ਫਿਰ ਤੈਨੂੰ ਤਾਂ ਘਰਾਂ ਰਹਿਣਾ ਪਊਗਾ।
ਹੂੰ ਹੂੰ ਨਾ ਮੈਂ ਨਹੀਂ ਰਹਿੰਦਾ।
ਘਰਾਂ ਰਹਿਣਾ ਪੈਣਾ ਇਹਨੂੰ ਤਾਂ, ਇਹਨੂੰ ਤਾਂ ਘਰਾਂ ਰਹਿਣਾ ਪੈਣਾ।
ਨਾ ਨਾ, ਸਾਈ ਜਿੱਦਣ ਦਈ ਤੀ ਉਦਣ ਉਦਣ ਦੀ ਆਸਾਂ
ਉਧਰ ਤੈਨੂੰ ਦੇ
ਉਦਣ ਤੈਨੂੰ ਲੈ ਕੇ ਗਏ ਤੇ ਵੀ ਦੇਖ, ਉਦਣ ਦੱਸਾਂ ਦੇਖ, ਉਦਣ ਤੈਨੂੰ ਉਦਣ ਤੈਨੂੰ ਤਾਂ ਲੈ ਕੇ ਗਏ ਤੇ ਵੀ ਉਹਨਾਂ ਨੂੰ ਦਿਖਾਉਣਾ ਵੀ ਆ ਵੀ ਇਹ ਬੰਦੇ ਨੇ ਚਲਾਉਣੀ ਆ, ਠੀਕ ਆ?
ਲਾਈਆਂ ਵੀ ਐ। ਉਹ ਯਾਰ ਉਦਣ ਦੀ ਆਸਾਂ ਲਾਈਆਂ ਵੀ ਕਿੱਦਣ ਮਸ਼ੀਨ ਆਊਗੀ, ਕਿੱਦਣ ਜਾਣਾ ਹੈ। ਤੂੰ ਵਿੱਚ ਯਾਰ ਉਹਨਾਂ ਨੇ ਐ ਕਹਿਣਾ ਵੀ ਕੋਈ ਬੰਦਾ ਰੱਖਿਆ ਹੀ ਨਹੀਂ, ਤੁਸੀਂ ਨੇ ਹੋਰ ਬੰਦਾ ਹੀ ਰੱਖਿਆ ਨਹੀਂ, ਉਹ
ਕਿਵੇਂ ਜਾਏ ਕੋਈ ਬੰਦਾ ਰੱਖੇ ਨੇ
ਕੰਮ ਕਰਨ ਨੂੰ ਮੈਂ ਤਾਂ ਹੀ ਤਾਂ ਕਿਹਾ ਵੀ ਤੂੰ ਤੂੰ ਉਦਣ ਤੂੰ
ਕਿੱਥੇ ਆ? ਹਾਂ ਹਾਂ, ਵੀ ਕੰਮ ਕਰ ਨਾਲ ਜਾਣੇ ਨੂੰ ਵੀ ਤੁਸੀਂ ਨੇ
ਵੀ
ਘਰਾਂ ਰਹਿ ਜੀ,
ਬੰਦਾ ਹੋਰ ਕੋਈ।
ਫੇਰ ਉਦਣ ਤੂੰ ਘਰਾਂ ਰਹਿ, ਕੰਮ ਸਿੱਖ ਤੂੰ ਹੋਰ, ਤੂੰ ਹੋਰ ਕੰਮ ਸਿੱਖ ਹਲੇ।
ਨਹੀਂ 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 ਨਹੀਂ, ਉਹ ਉਦਣ ਉਦਣ ਨਹੀਂ ਸਿੱਖਣਾ ਅਸੀਂ ਨੇ ਕੰਮ, ਬਸ ਉਦਣ ਤਾਂ ਅਸੀਂ ਮਸ਼ੀਨ
ਉਹ ਤੈਨੂੰ ਗੇੜਾ
ਉਹ ਮੇਰੀ ਗੱਲ
ਅਸੀਂ ਤਾਂ ਮਸ਼ੀਨ
ਤੈਨੂੰ ਤੈਨੂੰ ਮਾਰ
ਤਾਂ ਸੁਣ,
ਮੈਂ ਮੇਰੇ ਜੇ ਤੁਸੀਂ ਜਵਾਬ, ਮੈਂ ਇੱਕ ਦਿਨ ਪਹਿਲੇ ਜਾ ਕੇ ਬਹਿ ਜਾਣਾ ਉੱਥੇ।
ਉਹ ਗੱਲ ਸੁਣ
ਇਹ ਮੈਂ ਇੱਕ ਦਿਨ ਪਹਿਲੇ ਸ਼ਾਮ ਨੂੰ
ਹਾਂ, ਸ਼ਾਮ ਨੂੰ ਸ਼ਾਮ ਨੂੰ ਚਲੇ ਜਾਣਾ ਮੈਂ ਉੱਥੇ।
ਉਹ ਪਹਿਲਾਂ ਪਹਿਲਾਂ ਮੇਰੀ ਸੁਣ ਗੱਲ, ਆਇਆ ਨਾ ਤੂੰ ਜਦ ਆ ਗਈ ਪਿੰਡ ਮਸ਼ੀਨ, ਤੂੰ ਪਿੰਡ
ਹਾਂ,
ਹੂੰ ਤੂੰ ਦੇ ਲਿਆ ਕਿਹੜਾ?
ਦੇ ਉੱਪਰੋਂ ਗੇੜਾ ਦੇ ਲਈ।
ਨਾ ਨਾ, ਮੈਂ ਤਾਂ ਚਾਹੇ ਗੇੜਾ ਦਵਾਂ ਚਾਹੇ ਨਾ ਦਵਾਂ, ਜਿੱਦਣ ਮਸ਼ੀਨ ਆਊਗੀ ਗੈਲੇ ਜਾਊਂਗਾ, ਗੈਲੇ ਆਊਂਗਾ ਬਸ।
ਹਾਂ। ਉਹ ਮੇਰੀ ਗੱਲ ਤਾਂ ਸੁਣ, ਮੰਨ ਲਈ ਕਰੀ ਤੇ ਜਿੱਦ ਨਹੀਂ ਕਰੀਦੀ।
ਹੂੰ ਯਾਰ ਜਿੱਦਣ ਉਧਰ ਤਾਂ ਜਾਣਾ ਹੀ ਜਾਣਾ ਹੈ।
ਉਹ ਘਰਾਂ ਵੀ ਤਾਂ ਯਾਰ ਆਪਣੇ ਉਹ ਵੀ ਦੇਖ
ਕਿਉਂ ਦੇਖ ਘ- ਘਰਾਂ ਫਿਰ ਹੁਣ ਇੰਨਾ ਇੰਨਾ ਕਾਰੋਬਾਰ, ਐਡਾ ਕਾਰੋਬਾਰ ਤੇਰੇ ਪਰ ਛੱਡ ਕੇ ਚੱਲਿਆ ਸੰਭਾਲ ਕੇ, ਜੇ ਤੂੰ ਮੋਤਬਰ ਬੰਦਾ ਤੇਰੇ ਪਰ ਤਾਂ ਹੀ ਛੱਡ ਕੇ ਚੱਲਿਆ।
ਘਰਾਂ ਸਾਰੇ ਹੈਗੇ ਆ ਸਾਰੇ। ਉਹ ਨਹੀਂ ਨਹੀਂ, ਨਾ ਨਾ, ਮੈਂ ਤਾਂ ਉੱਧਰ
ਹੋਰ ਕੀ।
ਹਾਂ, ਹੁਣ ਤੂੰ ਐਂ ਦੇਖ ਲੈ ਵੀ
ਜਾਊਂਗਾ ਹੀ ਜਾਊਂਗਾ। ਮੇਰੀ ਗੱਲ ਸੁਣ ਨਾ, ਮੈਂ
ਉਹ ਨਿਆਣੇ ਨਿਆਣੇ ਵਾਲੀ ਹਿੰਡ ਨਹੀਂ ਕਰਿਆ ਕਰਦੇ।
ਨਿਆਣੇ ਵਾਲੀ ਹਿੰਡ ਦੀ ਕਾ ਦੇਖ ਉਂਗਲੀ ਕਰਦਾ ਹੁਣ ਦੇਖ ਭੋਲਿਆ ਪੰਛੀਆ ਤੈਨੂੰ ਅਸੀਂ
ਮੇਰੀ ਮੇ- ਮੇਰੀ ਗੱਲ ਮੇ- ਮੇਰੀ ਮੇਰੀ ਗੱਲ ਸੁਣ ਲੈ। ਉਹ ਭੋਲਿਆ ਪੰਛੀਆ, ਮੇਰੀ ਗੱਲ ਸੁਣ ਲੈ, ਮੈਂ ਤੁਹਾਨੂੰ ਨਾ ਨੌ ਵਜੇ ਉੱਥੇ ਹੀ ਮਿਲੂੰਗਾ,
ਮੈਂ ਤੈਨੂੰ ਨਾ-
ਨੌ ਵਜੇ ਸਵੇਰੇ ਉੱਥੇ ਹੀ ਮਿਲੂੰਗਾ। ਜਾਸੀ ਜੇ
ਨਹੀਂ,
ਜਾਂਦੀ ਸੀ।
ਜਾਸੀ ਜੇ ਜਾਸੀ ਜੇ ਮਿਲੂੰਗਾ ਮੈਂ ਤੁਹਾਨੂੰ ਨੌ ਵਜੇ।
ਉਹ ਨਹੀਂ ਭਾਗੇ, ਮੇਰੀ ਸੁਣ ਗੱਲ, ਦੇਖ ਪਤਾ ਕਿਆ, ਜਦ ਘਰਾਂ ਵੀ ਤਾਂ ਕੋਈ ਬੰਦਾ ਚਾਹੀਦਾ ਹੈ।
ਹਾਂ, ਮੇਰੀ ਗੱਲ ਸੁਣ, ਤੇਰੇ ਪਰ ਹੁਣ ਸਾਰਾ ਕੁਝ ਛੱਡ ਕੇ
ਨਾ ਨਾ ਨਾ
ਹੁਣ ਕੋਈ ਕਿਸੇ ਬੰਦੇ
ਹੁਣ ਤੂੰ ਐਂ ਦੇਖ
ਨਾ, ਉਧਰ ਨਾ ਛੱਡੋ ਉਧਰ।
ਨੇ ਕਿਸੇ ਬੰਦੇ ਨੇ ਪੇਚਕਸ ਵੀ ਲੈਣ ਆਉਣਾ ਹੈ।
ਆ ਕਿ ਕਿਸੇ ਬੰਦੇ ਨੇ ਕੁਛ ਲੈਣ ਆਉਣਾ ਤਾਂ ਹੁਣ ਤਾਂ
ਮੈਂ ਮੈਂ ਉਧਰ ਉਧਰ ਇੱਥੇ ਲਿਖ ਕੇ ਹੀ ਲਾ ਦੇਣਾ, ਕਹੂੰਗਾ ਅੱਜ ਛੁੱਟੀ, ਅੱਜ ਕੋਈ ਨਾ ਆਇਓ।
ਹੋਰ ਪ੍ਰਿੰਟ ਕਢਾ ਲਿਆ ਹੋਣਾ ਵੀਹ ਪੰਜਾਹ ਰੁਪਏ ਦਾ। ਤੂੰ ਕਹਿੰਦੇ ਅੱਜ ਭਾਈ ਛੁੱਟੀ, ਅੱਜ ਕੇ ਕੋਈ ਨਾ ਆਇਓ ਉਰੇ ਕੋਈ
ਹਾਂ,
ਅੱਜ ਉਹ ਭਾਗੇ ਚਾਚੇ ਦੇਖ ਇੰਨਾ ਕੰਮ ਕਾਰ ਆ, ਪਿੱਛੇ ਮੱਕੀ ਦੇਖਣ ਨੂੰ ਪਈ ਆ ਹਲੇ ਹੈ, ਤੇ ਦੋ ਦਿਨ ਪਹਿਲਾਂ ਹੀ ਦੇਖ ਲੂੰਗਾ
ਸਮਾਨ ਲੈਣ, ਠੀਕ ਨਹੀਂ ਗੱਲ? ਨਾ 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 ਨਾ, ਅਬ ਮੱਕੀ ਵੀ ਦੋ ਦਿਨ ਪਹਿਲਾਂ ਹੀ ਦੇਖ ਲੂੰਗੇ। ਹਾਂ, ਗੰਨੇ ਨੂੰ ਤਾਂ
ਗੰਨੇ ਨੂੰ ਪਾਣੀ ਲਾਉਣਾ ਹੈ।
ਗੰਨੇ ਨੂੰ ਪਾਣੀ,
ਪਾਣੀ ਆਪਾਂ ਨੇ ਠੋਕ ਦੇਣਾ ਅੱਜ, ਗੰਨੇ ਨੂੰ ਤਾਂ ਪਾਣੀ ਲਾ ਦੇਣਾ।
ਹੈ
ਫਿਰ ਸਪਰੇਹਾਂ ਕਰਨੀਆਂ ਗੰਨੇ। ਹੁਣ ਦੇਖ ਸਾਰਾ ਕੰਮ ਤੇਰੇ ਸਿਰ ਤੇ ਆ।
ਓ ਯਾਰ ਨਾ ਨਾ, ਉਦਣ ਦਾ ਛੁੱਟੀ ਆ।
ਦੇਖ ਹੁਣ ਅਸੀਂ ਤਾਂ ਦੇਖ ਚਾਰੇ ਜਣੇ ਬਾਈ ਹੁਣ ਬਿਜੀ ਰਹਿਣ ਲੱਗ ਗਏ ਹਨਾ। ਪਾਪਾ ਜੀ ਦਾ ਆਪਦਾ ਹੱਬਾਂ ਨੂੰ ਵੇਲ ਨਹੀਂ ਮਿਲਦਾ, ਇਹਨੂੰ ਤਾਂ ਹੱਬਾਂ ਹੀ ਬਹੁਤ, ਇਹਨੇ ਕਬੈਨ ਦੀਆਂ ਵੀ ਪੱਟਣੀਆਂ ਆਉਂਦੀ ਸਾਰੇ, ਠੀਕ ਹੈ।
ਨਹੀਂ ਨਹੀਂ, ਉਹਦੇ ਨਹੀਂ ਵੱਟਣੀ
ਨਾ ਉਹਦੀਆਂ ਉਹਦੀਆਂ ਉਹ ਸੁੱਖਾ ਭਾਲ ਤੂੰ, ਉਹਦੀਆਂ ਪੱਟਣੀਆਂ ਹੱਬਾਂ ਕਿਸੇ ਨੂੰ ਗੱਡੀਆਂ ਹੋ ਕੇ ਆਉਣੇ। ਤਾਂ ਹੀ ਤਾਂ ਤੈਨੂੰ ਕਹਿੰਦੇ ਵੀ ਤੂੰ ਘਰਾਂ ਨਾ, ਤੂੰ ਹੋਰੇ ਨਾ ਕੋਈ ਪਟਾ ਦੀ, ਠੀਕ ਨਹੀਂ ਗੱਲ? ਅਸੀਂ ਜਾਉਂਗੇ।
ਠੀਕ ਹੈ ਚੱਲ, ਨਹੀਂ ਫਿਰ ਇਹ ਉੱਥੇ ਹੀ ਦੇਖ ਲੂਗਾ, ਬਣਦੀਆਂ ਬਣਦੀਆਂ ਹੱਬਾਂ ਦੇਖ ਲੂਗਾ ਵੀ ਸਹੀ ਆ। ਹੁਣ ਤੇਰਾ ਤਾਂ ਉੱਥੇ ਕੋਈ ਕੰਮ ਨਹੀਂ
ਕੋਈ ਨਾ, ਤੈਨੂੰ ਮੈਂ ਉੱਥੇ ਹੀ ਮਿਲੂੰਗਾ, ਉੱਥੇ ਹੀ ਮਿਲੂੰਗਾ ਤੈਨੂੰ।
ਉਦੋਂ ਤਾਂ ਟ੍ਰੇਨ ਵੀ ਨਹੀਂ ਜਾਂਦੀ ਮਲੇਰਕੋਟਲੇ ਨੂੰ ਤਾਂ,
ਕਿੱਧਰ ਨੂੰ? ਮੈਨੂੰ ਚਾਹੇ ਤੁਰ ਕੇ ਨਾ ਜਾਣਾ ਪਵੇ, ਇੱਕ ਦਿਨ ਪਹਿਲਾਂ ਤੁਰ ਪਊਂਗੀ।
ਇੱਕ ਦਿਨ ਪਹਿਲਾਂ ਤੁਰ ਪਊਂਗੇ। ਹੈ ਸ਼ੌਂਕ ਦਾ ਤਾਂ ਕੋਈ
ਕਿਸੇ ਬੰਦੇ ਨੂੰ ਸ਼ੌਂਕ ਹੁੰਦਾ। ਮੇਰੀ ਗੱਲ ਸੁਣ,
ਮਸ਼ੀਨ
ਮੁੱਲ।
ਜਦ ਜਦ ਵਿਆਹ ਹੁੰਦਾ ਹੈ, ਵਿਆਹ ਹੁੰਦਾ ਹੈ
ਆਪਾਂ ਨੇ ਲੈਣ ਜਾਣਾ, ਲੈ ਕੇ ਨਹੀਂ ਜਾਣਾ।
ਹਾਂ
ਬੰਦੇ ਦਾ, ਅਗਲਾ ਕਹਿੰਦਾ ਲਾੜਾ ਤਾਂ ਹੈ, ਵਿਆਹ ਕੇ ਤਾਂ ਇਹਨੇ ਲਿਆਉਣਾ, ਬਾਕੀ ਬਰਾਤ ਕੀ ਕਾਤੇ ਚੱਲੀ ਹੈ, ਕਿਆ ਕਰਨ ਚੱਲੀ ਆ?
ਉਹ ਚੱਲ ਬਾਕੀ ਬਰਾਤ ਨੇ ਸ਼ਗਨ ਸ਼ੁਗਨ ਪਾਉਣਾ ਹੁੰਦਾ ਜਾਂ ਚੱਲ ਉੱਥੇ ਯਾਰ ਹੁਣ ਰਿਸ਼ਤੇਦਾਰ ਹੁੰਦੇ, ਰਿਸ਼ਤੇਦਾਰਾਂ ਨੂੰ ਤਾਂ ਲੈ ਕੇ ਜਾਣਾ ਪੈਂਦਾ ਸਾਰਿਆਂ ਨੂੰ।
ਸਾਨੂੰ ਸ਼ੌਂਕ ਆ, ਅਸੀਂ ਜਾਣਾ ਹੈ।
ਸਾਨੂੰ ਸ਼ੌਕ ਆ ਸੀ ਜਾਣਾ।
ਸਾਨੂੰ ਸ਼ੌਂਕ ਆ, ਅਸੀਂ ਜਾਣਾ।
ਫਿਰ ਦੇਖ ਆਪਣਾ ਬੰਦਾ ਛੱਡ ਜਾ ਘਰਾਂ ਕੋਈ
ਹਾਂ ਬੰਦਾ ਛੱਡ ਜਾ ਕੋਈ ਘਰ,
ਮੈਂ ਬੰਦੇ ਨੂੰ ਛੱਡ ਜੂੰਗਾ।
ਵੀ ਜਿਹੜਾ
ਹਾਂ ਹਾਂ, ਮੈਂ ਬੁਲਾ ਲਿਆਉਂਗਾ ਸਵੇਰੇ, ਫੜ ਲਿਆਉਂਗੇ ਆਪਾਂ ਢਾਬੇ ਪਰ ਤੇ ਤੇਰਾ।
ਫਿਰ ਹੁਣ ਪੰਜ ਸੌ ਉਹਨੂੰ ਦਊਂਗਾ ਯਾਰ। ਲੈ ਢਾਬੇ ਪਰ ਤੇ ਫੜ ਕੇ ਉਹ ਸਾਰੀ ਦਿਹਾੜੀ ਭੁੱਖਾ ਰਹੂਗਾ।
ਯਾਰ ਤੂੰ ਆਪਾਂ ਇੰਨਾ ਖਰਚਾ ਕਰੂੰਗੇ,
ਹਾਂ ਤੂੰ ਹੀ
ਹੂੰ
ਤੂੰ ਤੂੰ ਇਹ ਤੂੰ ਘਰੇ ਰਹਿ ਜਾਵੇਂ।
ਘਰਾਂ ਰਹਿ ਜਾ, ਤੇ ਤੈਨੂੰ ਤੈਨੂੰ ਸਾਰਾ ਕੁਝ ਆਉਂਦਾ ਕਰਨਾ।
ਮੈਂ ਨਹੀਂ ਰਹਿਣਾ ਘਰਾਂ ਉਦਣ, ਮੈਂ ਤਾਂ ਘਰਾਂ ਰਹਿਣਾ ਹੀ ਨਹੀਂ ਉਦਣ, ਬਸ ਮੈਂ ਨਹੀਂ ਰਹਿਣਾ, ਮੈਂ ਨਹੀਂ ਰਹਿਣਾ, ਨਹੀਂ ਰਹਿਣਾ ਚਾਹੀਦਾ।
ਹੁਣ ਬਾਈ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਇਹਨੂੰ ਘਰਾਂ ਰਹਿਣਾ ਚਾਹੀਦਾ ਨਾ, ਵੀ ਇੰਨਾ ਕੰਮਕਾਰ ਪਿਆ ਪਿੱਛੇ।
ਨਹੀਂ ਕਹਿ ਦੇ ਬਾਈ, ਕਹਿ ਦਿਓ ਤੁਸੀਂ ਸੁਣ ਕੇ, ਕਹਿ ਨਹੀਂ ਰਹਿਣਾ ਚਾਹੀਦਾ। ਸਾਨੂੰ ਸ਼ੌਂਕ ਆ, ਸ਼ੌਂਕ ਦਾ ਮੁੱਲ ਆ ਕੋਈ?
ਯਾਰ ਰਹਿ ਜਾ ਕਰਾਂ ਬਾਈ, ਮਿਹਨਤ ਵਾਲੀ ਉਹ ਗੱਲ ਆ, ਰਹਿ ਜਾ ਕਰਾਂ।
ਨਾ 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 ਨਾ, ਅਸੀਂ ਨਹੀਂ, ਅਸੀਂ ਨਹੀਂ ਰਹਿਣਾ, ਅਸੀਂ ਨਹੀਂ ਰਹਿਣਾ।
ਫਿਰ ਫਿਰ ਡਿੰਪੇ ਨੂੰ ਛੱਡ ਜਾਈਏ ਘਰਾਂ।
ਇਹ ਮੰਨਦਾ ਹੀ
ਜਿਹਨੂੰ ਮਰਜ਼ੀ ਛੱਡੋ ਚਾਹੇ ਨਾ ਛੱਡੋ, ਸਟਾਫ ਤਾਂ ਸਾਰਾ ਹੀ, ਸਟਾਫ ਤਾਂ ਸਾਰਾ ਹੀ ਜਾਊਗਾ।
ਫਿਰ ਨਹੀਂ, ਫਿਰ ਤੈਨੂੰ ਇਹ ਕਹਿਣਾ ਪਊਗਾ
ਹੋਰ ਕੀ ਗੱਲ?
ਸਟਾਫ ਤਾਂ ਸਾਰਾ ਹੀ ਜਾਊਗਾ ਵੀ ਤੁਸੀਂ ਉਹ ਲਿਆਓ, ਅਸੀਂ ਘਰਾਂ ਰਹਿ ਜੰਨੇ ਆ।
ਹਾਂ ਰਹਿ ਜਾ। ਫੌਜੀ ਨੂੰ ਭੇਜ ਦੀ, ਦਿਲਪ੍ਰੀਤ ਨੂੰ, ਜੱਸੇ ਨੂੰ ਭੇਜ ਦੀ, ਨਾਲ ਤੂੰ ਰਹਿ ਜੀ।
ਲੈ ਮੇਰਾ ਮੇਰਾ ਤਾਂ ਮੇਰਾ ਤਾਂ ਕੰਮ ਆ ਉੱਥੇ ਮੇਨ, ਮੱਥਾ ਤਾਂ ਮੈਂ ਟੇਕਣਾ ਹੁੰਦਾ,
ਤੇਰਾ ਕੋਈ ਕੰਮ ਨਹੀਂ ਹੈ। ਚੱਲ ਟੇਕਦੀ ਫਿਰ, ਮੈਂ ਵੀ ਮੱਥਾ ਟੇਕੂੰਗਾ।
ਫਿਰ ਨਹਾ ਕੇ ਜਾਣਾ ਪੈਣਾ ਦੋ ਵਾਰੀ, ਸਿ- ਸਿਰ ਵੀ ਨਹਾਉਣਾ ਪੈਣਾ।
ਤੇ ਨਹਾ ਲਾਂਗੇ ਦੋ ਵਾਰੀ। ਯਾਰ ਸਿਰ ਤਾਂ ਸਿਰ ਨੂੰ ਸਿਰ ਤਾਂ ਰੋਜ਼ ਹੀ ਨਹਾਉਂਦੇ ਆ।
ਨਾ, ਉਹ ਤਾਂ ਫਿਰ ਪਾ ਕੇ ਤੈਨੂੰ ਉੱਥੇ ਹੀ ਨਹਾਉਣਾ ਪੈਣਾ ਹੈ,
ਹਾਂ ਉੱਥੇ ਜਦੀ
ਕਿੱਥੇ?
ਉੱਥੇ ਹੀ ਹੋ ਜਦੇ।
ਜਾਣਾ ਮੱਥਾ ਟੇਕਣਾ,
ਫਿਰ ਸਾਰਾ ਹੀ ਸੂਲ ਹੋ ਜਵੇ ਵੀ ਸਾਰੇ ਸਾਰੇ ਹੀ ਨਹਾਓ,
ਨਾ ਨਾ
ਨਾ ਨਾ, ਸਾਰਿਆਂ ਦਾ ਕੋਈ ਚੱਕਰ ਨਹੀਂ,
ਸਾਰੇ ਹੀ।
ਜਾਣਾ ਮੱਥਾ ਟੇਕਣਾ ਉੱਥੇ
ਤੇਰਾ ਤੇਰਾ ਜ਼ਰੂਰੀ ਹੈ।
ਤੈਂ ਟੇਕਣਾ ਨਾ ਪਹਿਲਾਂ, ਤੈਂ ਟੇਕਣਾ ਹੈ।
ਕਮੈਨ ਦੇ ਮੂਹਰੇ ਜਦ ਮੱਥਾ ਟੇਕਣਾ ਤਾਂ ਜਦੀ ਨਹਾਉਣਾ ਤੇ ਇੱਕ ਬਾਲਟੀ ਭਰ ਕੇ ਲੈ ਕੇ ਜਾਣੀ ਆ
ਹਾਂ,
ਨਹਾ ਲਾਂਗੇ, ਨਹਾ ਲਾਂਗੇ, ਨਹਾ ਲਾਂਗੇ, ਨਹਾ ਲਾਂਗੇ, ਨਹਾ ਲਾਂਗੇ।
ਸੁੱਚੇ ਪਾਣੀ ਦੀ।
ਪਤਾ ਕਿਆ ਏ,
ਹੂੰ
ਹਾਂ
ਤੈਨੂੰ ਤਾਂ ਉੱਥੇ ਹੀ ਨਹਾਉਣਾ ਪਊਗਾ ਜਾ ਕੇ।
ਕੋਈ ਨਾ ਕੋਈ ਨਹਾ ਲਾਂਗੇ, ਉੱਥੇ ਨਹਾ ਲੂੰਗੇ। ਸਾਰੇ ਨਹਾਉਣਗੇ ਫਿਰ,
ਸਾਰੇ ਨਹੀਂ, ਸਾਰੇ ਤਾਂ ਘਰਾਂ ਦੇ ਨਹਾ ਕੇ ਜਾਣਗੇ।
ਸਾਰੇ ਦਾ ਘਰਾਂ ਤੇ ਨਹਾ ਕੇ ਜਾਣਗੇ,
ਫਿਰ ਮੈਂ ਵੀ ਤਾਂ ਘਰੇ ਹੀ ਨਹਾ ਕੇ ਜਾਊਂਗਾ।
ਨਹੀਂ ਨਹੀਂ, ਫਿਰ ਤੈਨੂੰ ਤੈਨੂੰ ਯਾਰ ਤੇਰਾ ਔਖਾ, ਫਿਰ ਹੁਣ ਮੈਂ ਵਿੱਚ ਨੂੰ ਕਾਹਨੂੰ ਦੱਸਣਾ ਹੈ, ਵੀ
ਤੈਨੂੰ ਤੈਨੂੰ ਉੱਥੇ ਨਹਾਉਣਾ ਪੈਣਾ।
ਅੱਛਾ, ਚੱਲ ਉੱਥੇ
ਤੈਨੂੰ ਤਾਂ ਉੱਥੇ ਹੀ ਨਹਾਉਣਾ ਪੈਣਾ ਜਦੇ।
ਤੈਨੂੰ ਤਾਂ ਜਾ ਜਾ ਕੇ ਕਮੈਨ ਦੇ ਮੂਹਰੇ ਖੜ ਕੇ ਨਲਾ ਕੇ ਸੁੱਚਾ ਕਰਕੇ ਫੇ ਫੇ ਫੇਰ ਮੱਥਾ ਟਿਕਾਉਣਾ ਤੇਰਾ।
ਨਹਾ ਲਾਂਗੇ। ਹਾਂ, ਮੈਂ ਕਿਤੇ ਲਿਬੜਿਆ ਵਾਹੂੰਗਾ।
ਨਹੀਂ, ਤੇ- ਤੇ- ਤੈਨੂੰ ਯਾਰ ਪ- ਪ- ਪਤਾ ਹੀ ਹੈ, ਤੂੰ ਸਮਝ ਯਾਰ ਗੱਲ ਨੂੰ।
ਹੈਂ? ਹਾਂ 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 ਹਾਂ, ਖਮੋਸ਼।
ਤੂੰ ਸਮਝ ਸਮਝ ਖਮੋਸ਼ ਖਮੋਸ਼।
ਖਮੋਸ਼।
ਕਰੀਏ ਕਣੀ ਦੁਬਾਰੇ ਫੇਰ ਕਰੀਏ ਉਹ ਨਟ ਚੱਕ ਨਾ, ਮੈਂ ਮੈਂ ਥੰਬਨੇਲ ਫੋਟੋ ਤਾਂ ਲੈ ਲਵਾਂ ਇੱਕ ਤੇਰੀ ਆ ਉਹ ਨਟ ਚੱਕ।
ਖਮੋਸ਼। ਕਾਦੀ? ਆ ਪਿਆ।
ਹਾਂ, ਉਕਣਾ ਹੀ ਕਰ ਜਿਵੇਂ ਪਹਿਲਾਂ ਕਰਦਾ ਤਾ।
ਖਮੋਸ਼।
ਖਮੋਸ਼। ਇਹ ਬਾਈ ਬੰਦਾ ਹੁਣ ਦੇਖ ਲੈ, ਟਰਾਲੀ ਟਰਾਲੀ ਰੰਗ ਕਰਨ ਤੇ ਪਈ ਆ, ਇਹਨੂੰ ਪਤਾ ਨਹੀਂ ਕਿੱਧਰਲੀ ਜਵਾਨੀ ਚੜੀ ਆ, ਰੋਜ਼ੇ ਲੱਗ ਜਾਂਦਾ।
ਚੱਲ ਚੱਲ। ਉਹ ਯਾਰ ਉਹ ਯਾਰ ਕੋਈ ਕੰਮ ਚੜਦਾ, ਕੋਈ ਕੰਮ ਹੁੰਦਾ ਨਹੀਂ।
ਤਿੰਨ ਦਿਨ ਹੋ ਗਏ ਅੱਗੇ, ਤਿੰਨ ਅੱਗੇ ਤਿੰਨ ਦਿਨ ਹੋ ਗਏ, ਤਿੰਨ ਛੁੱਟੀਆਂ ਲਗਾਤਾਰ।
ਤੇ ਤਿੰਨ ਛੁੱਟੀਆਂ ਹੋ ਗਈਆਂ, ਤੂੰ ਐਂ ਦੇਖ ਲੈ ਵੀ ਇਹ ਤਾਂ ਮਾਲਕੇ ਸਾਊ ਆ, ਕੁਛ ਕਹਿੰਦੇ ਨਹੀਂ ਮਾਲਕੇ ਸਾਊ।
ਉਹ ਮੈਂ ਕੰਮ ਚੱਲਿਆ। ਚੱਲ ਬਾਈ, ਆ ਜਿਹੜਾ ਫੋਨ ਫੜੀ ਬੈਠੇ ਨੇ ਮਗਜੌੜੀ ਮਾਰੀ ਜਾਣੀ ਆ, ਮੈਂ ਚੱਲਿਆ ਮੱਕੀ ਵਧੀਆ ਹੋ ਗਈ।
ਚਾਚਾ ਕੀ ਕਹਿੰਦੀ ਹੈ ਕਣਕ ਹੁਣ ਕਿੰਨੇ ਕੁ ਦਿਨ ਲਊਗੀ ਹਲੇ ਹੋਰ?
ਕਣਕ ਤਾਂ ਥੋੜੀ ਜਿਹੀ ਅਗੇਤੀ ਜੀ ਚੱਲੇ ਨਾ, ਠੰਡ ਜੀ ਚ ਵਧੀਆ ਹੈ।
ਹੂੰ ਨਹੀਂ, ਮੌਸਮ ਹਲੇ ਸਿੱਲਾ ਜਾ ਹਲੇ ਜਾ ਰਿਹਾ ਕਣਕ ਦਾ ਕੰਮ, ਪਸ਼ਵਾ ਚੱਲਦੀ ਐ।
ਆ ਸੀਲਾ ਜਿਹਾ ਮੌਸਮ ਆ, ਫਸਵਾ ਚੱਲਦੀ ਆ ਨਾ। ਹੂੰ
ਲਓ ਜੀ ਬੇਰ ਚੱਲ ਰਹੇ ਐ, ਆਹ ਬੇਰੀ ਆ ਪਿੱਛੇ ਬਹੁਤ ਬੇਰ ਖਲਾਇਆ ਚਾਚਾ ਐਤਕੀ ਇਹਨੇ।
ਹੂੰ ਨਾ ਬੇਰ ਵਧੀਆ
ਉਹ ਦੂਈ ਬੇਰੀ ਨਾਲੋਂ ਠੀਕ ਦੀ ਜਿਹੜੀ ਉਰੇ ਤੀ ਨਾ, ਉਹਦੇ ਨਾਲ ਤੇ ਆਹ ਠੀਕ ਐ।
ਆ, ਠੀਕ ਆ।
ਉਹ ਤਾਂ ਸਾਲੀ ਟੁੱਟ ਜਾਂਦੀ ਤੀ ਹਰੇਕ ਸਾਲ ਆਪਣੇ ਵਜਨ ਵਾਲੇ ਹਨਾ।
ਹੂੰ ਵਜਨ ਜ਼ਿਆਦਾ ਹੋ ਗਿਆ,
ਆ ਕਮੀਜ਼ ਜੀ ਕਰ ਲੈ ਲੋਟ ਇਧਰੋਂ।
ਵਜਨ ਜ਼ਿਆਦਾ ਹੋ ਗਿਆ ਦਾ, ਟਾਹਣੇ ਛੋਟੇ ਤੇ ਉਹਦੇ।
ਹੂੰ ਦੇਖ ਤਾਂ ਮੱਕੀ ਜਾਂਦੀ ਹੈ ਬੱਟੇ ਖਾਂਦੀ ਹਨਾ।
ਮੱਕੀ ਵਧੀਆ ਹੋ ਗਈ। ਹੂੰ
ਪਾਣੀ ਦੇ ਲਾ ਥੋੜੇ ਦਿਨਾਂ ਬਾਅਦ ਮੰਗ ਲੈਂਦੀ ਹੈ ਯਾਰ, ਬਹੁਤ ਪਾਣੀ ਦੀ ਖਪਤ ਹੁੰਦੀ ਹੈ ਮੇਰੇ ਹਿਸਾਬ ਦੇ ਨਾਲ।
ਤੇ ਮੌਸਮ ਆ, ਮੌਸਮ ਮੌਸਮ ਇਹੋ ਜਿਹਾ ਹੁਣ, ਬਰਸੀਨਾ ਨੂੰ ਵੀ ਲਾ ਲਾ ਹੁਣ ਤਾਂ ਚੌਥੇ ਪੰਜ।
ਸੁਣ ਤਾਂ ਸਹੀ, ਜੀਰੀ ਨਾਲੋਂ ਵੱਧ ਪਾਣੀ ਖਿੱਚਦੀ ਆ ਨਾ ਇਹ।
ਹੂੰ ਮੌਸਮ ਦਾ ਵੀ ਫਰਕ ਆ ਯਾਰ।
ਹੂੰ ਮੌਸਮ ਦਾ ਵੀ ਫਰਕ ਪੈ ਗਿਆ।
ਹੂੰ
ਬਾਕੀ ਲੱਗੀ ਕਣਕ ਪਿਲਕ ਜੀ ਮੰਨ ਜਣੀ ਮੰਨ ਕੇ ਚਲੋ ਵੀ ਆਪਣਾ ਉਹੀ ਵਿਸਾਖੀ ਦੇ ਬਾਅਦ ਚੱਲੂ ਕੰਮ।
ਵਿਸਾਖੀ ਦੇ ਬਾਅਦ ਚੱਲੂਗਾ ਪੰਦਰਾਂ ਪੰਦਰਾਂ ਦੇ ਗੇਟ 'ਚ।
ਹੂੰ ਪੰਦਰਾਂ ਦੇ ਬਾਅਦ ਜੇ ਆਪਾਂ ਜਿੰਨਾ ਮਰਜ਼ੀ ਕਹੀਏ ਦਸ ਨੂੰ ਚੱਲ ਜੂ, ਕੁਛ ਚੱਲ ਜੂ, ਦਸ ਤੇ ਕੀ ਅੱਗੇ ਉੱਡੇ ਰਹਿ ਗਏ, ਛੇ ਤਰੀਕ ਤੱਕ ਤਾਂ ਅੱਜ ਹੋ ਗਏ।
ਹੂੰ ਨਾਲੇ ਅੱਜ ਕੱਲ੍ਹ ਲੋਕ ਪਹਿਲਾਂ ਮੰਗਣਾ ਨਹੀਂ ਹੈ, ਇਹਦੇ ਨਾਲ ਤਾਂ ਖੇਤ 'ਚ ਖੜੀ ਠੀਕ ਆ।
ਹਾਂ ਹੁਣ ਸਿਸਟਮ ਹੀ ਨਹੀਂ ਹੈ ਮੰਡੀਆਂ 'ਚ ਉਹੋ ਜਿਹਾ ਵੀ ਕਈ ਆਪਾਂ ਪਹਿਲਾਂ ਬਹੁਤੀ ਨਰਮ ਵੱਢ ਕੇ ਫਾਇਦਾ ਵੀ ਕੋਈ ਨਹੀਂ ਬਾਈ।
ਹਾਂ, ਅਗਲਾ ਕਹਿੰਦਾ ਖੇਤ 'ਚ ਵਿਗੜਦਾ ਤਾਂ ਨਹੀਂ ਕੁਛ, ਖੇਤ 'ਚ ਖੜੀ ਰਹੂਗੀ ਦੋ ਦਿਨ।
ਬਸ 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 ਬਸ।
ਹੂੰ ਪਕਾ ਕੇ ਅਗਲਾ ਦੇਖ ਕੇ ਨਾ।
ਤੂੜੀ ਦਾ ਕੀ ਪ੍ਰੋਗਰਾਮ ਚੱਲ ਰਿਹਾ ਐਤਕੀ ਵੀ ਰੱਖਣੀ ਹੈ ਕਿਵੇਂ
ਆਪਾਂ ਨੇ ਤੂੜੀ ਬਣਾਉਣੀ ਆ ਸਾਰੀ, ਉਹ ਨਾਲ ਦੀ ਨਾਲੇ ਵੇਚ ਦਾਂਗੇ, ਬਾਕੀ ਮਾਹੌਲ ਦੇਖੂਗੇ,
ਨਾ ਉਹ ਨਾਲ ਦੀ ਨਾਲ ਵੇਚਣੀ ਕਿਵੇਂ? ਇਹਦਾ ਮੱਕੀ ਦਾ ਪਕਾਵੀਂ ਰੱਖਣੀ ਕਿ ਦੂਏ ਲੋਟ?
ਥੋੜੀ ਬਹੁਤੀ ਪਾ ਲਾਂਗੇ, ਥੋੜਾ ਜਿਹਾ ਅਚਾਰ ਬਣਾ ਲਾਂਗੇ।
ਫਿਰ ਤਾਂ ਸਾਰੀ ਦੀ ਚਾਰ ਬਣੂਗਾ, ਜਿੰਨੀ ਕੁ ਵੱਢ ਹੋ ਕੇ ਵੱਢ ਗੁੱਡ ਕੇ ਪਾਲੀ ਪਾ ਲਈ।
ਉਹ ਜਿਹੜੀ ਜਿੰਨੀ ਕੁ ਵੱਢ ਹੋਗੀ ਵੱਢ ਹੋਗੀ, ਬਾਕੀ ਅਚਾਰ ਪਾ ਲੈਣਾ ਆਪਾਂ ਨੇ।
ਹੂੰ ਹੂੰ ਉਹ ਵੀ ਠੀਕ ਆ।
ਜੀਰੀ 'ਚ ਕੰਮ ਆਊਗਾ ਨਹੀਂ, ਜੀਰੀ 'ਚ
ਹੂੰ ਆਹ ਖੇਤ ਪਨੀਰੀ ਬੀਜਾਂਗੇ
ਹਾਂ, ਜੀਰੀ ਲਵਾਈ 'ਚ ਯਾਰ, ਆਹ ਦਾ ਅਚਾਰ ਦਾ ਗੱਲ ਕਰਦਾ।
ਇਹਦਾ ਤਾਂ। ਹਾਂ ਫਿਰ ਟਾਈਮ ਨਹੀਂ ਹੁੰਦਾ ਇੰਨਾ, ਸਾਡੇ ਬੰਦੇ ਤਾਂ ਪਹਿਲਾਂ ਹੀ ਛੋਟੇ ਜਿਹੇ ਆਪਾਂ ਨੂੰ।
ਹੂੰ ਹੂੰ
ਡਿੰਪਾ ਚਾ ਸੋਨੀ ਐਤਕੀ ਨਾਲ ਉਹ ਵੀ ਪੱਕੀ ਕਰ ਲੈਣੇ ਆਪਾਂ ਨੇ ਕਿ ਬਈ ਲੋਟ ਆਉਣਾ ਵੀ ਨਹੀਂ ਚਾਚਾ।
ਹੂੰ ਆਉਣਾ ਨਹੀਂ।
ਮਸ਼ੀਨ ਪਰ ਵੀ ਚਾਹੀਦਾ ਦੋ ਬੰਦੇ, ਤਿੰਨ ਚਾਰ ਬੰਦੇ ਪਿੱਛੇ ਪਨੀਰੀ ਨੂੰ ਚਾਹੀਦੇ।
ਹੂੰ ਐ ਚ ਬੀਜਣੀ ਪਨੀਰੀ ਤਾਂ ਇਹ ਚ ਬੀਜੂਗੇ।
ਇੱਕ ਕਿੱਲਾ ਉਰੇ, ਦੋ ਕਿੱਲੇ ਪਾਰ ਬੀਜਾਂਗੇ ਲਾਈਨ ਤੋਂ ਪਾਰ ਛੋਟੀ ਜ਼ਮੀਨ 'ਚ।
ਹੂੰ ਠੀਕ ਹੈ।
ਪਨੀਰੀ ਤਾਂ ਖਾਸੀ ਬੀਜ ਹੋਊਗੀ।
ਟਰਾਲੀ ਟਰਾਲੀ ਆਊਗੀ ਦੂਈ ਪਨੀਰੀ ਵਾਲੀ।
ਉਹ ਉਹ ਆਊਗੀ ਉਹ ਆਊਗੀ ਆਪਣੀ ਜਾਂ ਅਪ੍ਰੈਲ ਮਹੀਨੇ 'ਚ ਸਟਾਰਟ ਹੋਊਗੀ ਬਾਣੀ।
ਮੈਂ ਕਹਿੰਦਾ ਜਿਹੜਾ ਆ ਪਰਲਾ ਕਿਆਰਾ ਹੈ ਉਹ ਚ ਮੱਕੀ ਜ਼ਿਆਦਾ ਹੋਆ ਨਹੀਂ ਸੰਘਣੀ,
ਹੂੰ ਮਿੱਟੀ ਦਾ ਫਰਕ ਆ।
ਮਿੱਟੀ ਦਾ ਫਰਕ। ਇਹ ਥੱਲ ਪਥਲ ਕਰੂੰਗੇ, ਇੱਧਰ ਦੇ ਪਰਾਂ ਨੂੰ ਲੈ ਜੇ ਕਰਨੀ, ਉਧਰ ਦੇ ਇੱਧਰ ਨੂੰ ਐ ਲਿਆ ਕਰਨੀ, ਐ ਘੁਮਾ ਦੇਣੀ ਆ, ਥੱਲ ਪਥਲ ਕਰ ਦੇਣੀ ਆ।
ਬਸ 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 ਐਂ ਘੁਮਾ ਦੇਣਾ ਆਪਾਂ ਨੇ ਇੱਧਰ ਉੱਧਰ। ਹੂੰ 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 ਹੂੰ
ਕੋਈ ਰੂੜੀ ਵੀ ਗੇਰ ਦਾਂਗੇ ਇਹਦੇ ਵਿੱਚ ਦੂਈ ਦੇਸੀ ਰੇ।
ਹੋਰ ਇਕੱਠੇ ਜੀ ਆ ਜਾਂਦੇ, ਕੋਈ ਫਰਕ ਨਹੀਂ ਪੈਂਦਾ ਕੀਤੀਆਂ ਪਛੇਤੀਆਂ ਦਾ।
ਹੂੰ ਐਤਕੀ ਫਸਲਾਂ ਵਧੀਆ ਸਾਰੀਆਂ ਹੋਣੀ ਮਾਲਕ ਦੀ ਕਿਰਪਾ ਨਾਲ।
ਹੂੰ ਦੇਖੋ ਬਈ ਏਰੀਆ ਕਿਆ ਸੋਹਣਾ ਲੱਗਦਾ ਹੁਣ ਖੁੱਲਾ ਡੁੱਲਾ।
ਹੂੰ